ਛੋਟੀ ਉਮਰੇ ਜਿਹੜੇ ਲੋਕੀ ਵੱਡੇ ਸਫ਼ਰ ਮੁਕਾ ਜਾਂਦੇ ਨੇ, ਛੋਟੀ ਉਮਰੇ ਜਿਹੜੇ ਲੋਕੀ ਵੱਡੇ ਸਫ਼ਰ ਮੁਕਾ ਜਾਂਦੇ ਨੇ, ਉਹ ਲੋਕੀ ਇਤਿਹਾਸ ਦੇ ਪੰਨੇ ਆਪਣੇ ਨਾਂ ਕਰਵਾ ਜਾਂਦੇ ਨੇ। ਨਾਮ, ਤਖੱਲਸ, ਗੋਤਰ, ਫੋਟੋ ਕੁਝ ਵੀ ਦੱਸਣਾ ਪੈਂਦਾ ਨਹੀਂ। ਨਾਮ, ਤਖੱਲਸ, ਗੋਤਰ, ਫੋਟੋ ਕੁਝ ਵੀ ਦੱਸਣਾ ਪੈਂਦਾ ਨਹੀਂ। ਸਿਰਫ ਸ਼ਹਾਦਤ ਚੇਤੇ ਕਰਿਆਂ ਅੱਖਾਂ ਅੱਗੇ ਆ ਜਾਂਦੇ ਨੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਥੀਓ। ਇਹ ਗੀਤ ਤਰਨਮ ਵਿੱਚ ਆਪਾਂ ਸਾਰੇ ਇਸ ਏਜ ਵਿੱਚ ਬੈਠੇ ਹਾਂ ਕਿ ਸਾਡੇ ਬੱਚੇ ਸਾਰਿਆਂ ਦੇ ਹੀ ਵਿਦੇਸ਼ ਵਿੱਚ ਬੈਠੇ ਆ। ਇੱਕ ਮਾਂ ਦਾ ਦਰਦ, ਮਾਂ ਆਪਣੇ ਪੁੱਤਰ ਨੂੰ ਯਾਦ ਕਰਕੇ ਕੀ ਕਹਿੰਦੀ ਹੈ। ਸੋ ਮੇਰਾ ਗੀਤ ਟੋਣਾ ਸਾਹਿਬ। ਮੁੜ ਆਜਾ ਪੁੱਤਰਾ ਵੇ, ਮੇਰਾ ਜੀਅ ਨਹੀਂ ਲੱਗਦਾ। ਮੁੜ ਆਜਾ ਪੁੱਤਰਾ ਵੇ, ਮੇਰਾ ਜੀਅ ਨਹੀਂ ਲੱਗਦਾ। ਮੈਂ ਦੌੜਾਂ ਬੂਹੇ ਨੂੰ ਵਾਅ ਨਾਲ ਜਦੋਂ ਵੱਜਦਾ। ਮੁੜ ਆਜਾ ਪੁੱਤਰਾ ਵੇ, ਮੇਰਾ ਜੀਅ ਨਹੀਂ ਲੱਗਦਾ। ਦੱਸ ਕਾਹਦੀਆਂ ਕਮੀਆਂ ਸੀ, ਖਾਣੀ ਤਾਂ ਰੋਟੀ ਸੀ। ਦੱਸ ਕਾਹਦੀਆਂ ਕਮੀਆਂ ਸੀ, ਖਾਣੀ ਤਾਂ ਰੋਟੀ ਸੀ। ਮਾਵਾਂ ਕੋਲ ਬੈਠੇ ਨੇ ਤੇਰੇ ਯਾਰ ਜੋ ਜੋਟੀ ਸੀ। ਤੈਨੂੰ ਸੀਨੇ ਲਾਵਣ ਲਈ ਦਿਲ ਬਾਹਰ ਨੂੰ ਹੈ ਭੱਜਦਾ। ਮੁੜ ਆਜਾ ਪੁੱਤਰਾ ਵੇ, ਮੇਰਾ ਜੀਅ ਨਹੀਂ ਲੱਗਦਾ। ਹਰ ਰੋਜ਼ ਉਡੀਕਾਂ ਨੇ, ਤਰਲੇ ਨੇ ਕਾਵਾਂ ਦੇ। ਹਰ ਰੋਜ਼ ਉਡੀਕਾਂ ਨੇ, ਤਰਲੇ ਨੇ ਕਾਵਾਂ ਦੇ। ਪੁੱਤ ਪਾਰ ਸਮੁੰਦਰਾਂ ਤੋਂ, ਕੀ ਹਾਲ ਨੇ ਮਾਵਾਂ ਦੇ। ਪੁੱਤ ਪਾਰ ਸਮੁੰਦਰਾਂ ਤੋਂ, ਕੀ ਹਾਲ ਨੇ ਮਾਵਾਂ ਦੇ। ਤੈਨੂੰ ਚੇਤੇ ਕਰ ਕਰ ਕੇ ਇਹ ਨੀਰ ਰਹੇ ਵਗਦਾ। ਮੁੜ ਆਜਾ ਪੁੱਤਰਾ ਵੇ, ਮੇਰਾ ਜੀਅ ਨਹੀਂ ਲੱਗਦਾ।
ਹੁਣ ਚੁੱਪ ਚੁੱਪ ਰਹਿੰਦਾ ਏ ਤੇਰਾ ਬਾਪ ਨਿਮਾਣਾ ਵੇ, ਖਬਰੇ ਮੇਰੇ ਪੁੱਤਰ ਨੇ ਮੁੜ ਕੇ ਕਦ ਆਣਾ ਏ। ਹੁਣ ਚੁੱਪ ਚੁੱਪ ਰਹਿੰਦਾ ਏ ਤੇਰਾ ਬਾਪ ਨਿਮਾਣਾ ਵੇ, ਖਬਰੇ ਮੇਰੇ ਪੁੱਤਰ ਨੇ ਮੁੜ ਕੇ ਕਦ ਆਣਾ ਏ। ਤੇਰੀ ਫੋਟੋ ਤੱਕ ਤੱਕ ਕੇ ਉਹਦਾ ਜੀ ਨਹੀਂ ਰੱਜਦਾ, ਮੁੜ ਆਜਾ ਪੁੱਤਰਾ ਵੇ, ਮੇਰਾ ਜੀ ਨਹੀਂ ਲੱਗਦਾ। ਤੇਰੇ ਬਾਝੋਂ ਰੁੱਸ ਗਈਆਂ ਹੁਣ ਖੁਸ਼ੀਆਂ ਖੁੰਡਿਆਂ ਚੋਂ, ਤੇਰੇ ਬਾਝੋਂ ਰੁੱਸ ਗਈਆਂ ਹੁਣ ਖੁਸ਼ੀਆਂ ਖੁੰਡਿਆਂ ਚੋਂ, ਤੈਨੂੰ ਮੈਂ ਤੱਕਦੀ ਆਂ ਤੇਰੇ ਹਾਣੀ ਮੁੰਡਿਆਂ ਚੋਂ। ਹੁਣ ਤੈਨੂੰ ਤੱਕਦੀ ਆਂ ਤੇਰੇ ਹਾਣੀ ਮੁੰਡਿਆਂ ਚੋਂ। ਕਰਜ਼ੇ ਵਿੱਚ ਵਿੰਨ੍ਹਿਆ ਏ ਲੜ ਬਾਪ ਦੀ ਹੈ ਪੱਗ ਦਾ, ਮੁੜ ਆਜਾ ਪੁੱਤਰਾ ਵੇ, ਮੇਰਾ ਜੀ ਨਹੀਂ ਲੱਗਦਾ। ਅੰਤਮ ਹੈ, ਸਭ ਇੱਕ ਸਟੈਂਜ਼ਾ। ਕੀ ਕਰਨਾ ਕੋਠੀਆਂ ਨੂੰ ਜੇ ਪੁੱਤ ਵਿਦੇਸ਼ਾਂ 'ਚ, ਕੀ ਕਰਨਾ ਕੋਠੀਆਂ ਨੂੰ ਜੇ ਪੁੱਤ ਵਿਦੇਸ਼ਾਂ 'ਚ, ਪਾਰਸ ਇਸ ਮਿਹਨਤ ਨਾਲ ਹੈ ਸਭ ਕੁਝ ਦੇਸਾਂ 'ਚ, ਪਾਰਸ ਇਸ ਮਿਹਨਤ ਨਾਲ ਹੈ ਸਭ ਕੁਝ ਦੇਸਾਂ 'ਚ। ਘਰ ਸਭ ਦੇ ਪੁੱਜ ਜਾਣਾ, ਘਰ ਸਭ ਦੇ ਪੁੱਜ ਜਾਣਾ ਹੈ ਸੇਕ ਲੱਗੀ ਅੱਗ ਦਾ, ਮੁੜ ਆਜਾ ਪੁੱਤਰਾ ਵੇ, ਮੇਰਾ ਜੀ ਨਹੀਂ ਲੱਗਦਾ। ਮੈਂ ਦੌੜਾਂ ਬੂਹੇ ਨੂੰ ਵਾਅ ਨਾਲ ਜਦੋਂ ਵੱਜਦਾ, ਮੁੜ ਆਜਾ ਪੁੱਤਰਾ ਵੇ, ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ।
ਬਹੁਤ।